ਸੇਮ ਆਪਣੀ ਭੈਣ ਕੋਲ ਗਿਆ, ਉਹਨੂੰ ਬਾਂਹ ਤੋਂ ਫੜ ਕੇ ਆਪਣੇ ਪੁਰਾਣੇ ਘਰ ਲੈ ਆਇਆ। ਉੱਥੇ ਉਹ ਆਪਣੀ ਭੈਣ ਲਈ ਕੁਝ ਖਾਣ ਵਾਲਾ ਸਮਾਨ ਤੇ ਇੱਕ ਸੂਟ ਲੈ ਕੇ ਆਇਆ ਸੀ। ਭੀਚੀ ਨੇ ਆਪਣੇ ਭਰਾ ਨੂੰ ਸਭ ਕੁਝ ਦੱਸਿਆ, ਜਿਹੜਾ ਕੁਝ ਉਹਦੇ ਨਾਲ ਹੁੰਦਾ ਸੀ। ਸੇਮ ਆਪਣੀ ਭੈਣ ਨੂੰ ਮਿਲ ਕੇ ਉੱਥੋਂ ਹੀ ਵਾਪਸ ਚਲਾ ਗਿਆ। ਸੇਮ ਦੇ ਦਿਮਾਗ 'ਤੇ ਇਹ ਗੱਲ ਬਹੁਤ ਅਸਰ ਕਰ ਗਈ। ਉਹ ਤੋਂ ਆਪਣੀ ਭੈਣ ਦਾ ਹਾਲ ਨਾ ਦੇਖਿਆ ਗਿਆ। ਉਹ ਸਾਰਾ ਦਿਨ ਇਹੀ ਸੋਚਦਾ ਰਹਿੰਦਾ ਕਿ ਸਾਡਾ ਕੀ ਬਣੂਗਾ ਹੁਣ। ਉਹਦਾ ਕੰਮ 'ਚ ਵੀ ਮਨ ਘੱਟ ਹੀ ਲੱਗਦਾ। ਇਕੱਲਾ ਹੀ ਬੋਲਦਾ ਰਹਿੰਦਾ। ਸਾਰੇ ਕਹਿਣ ਲੱਗੇ ਕਿ ਸੇਮ ਦਾ ਤਾਂ ਦਿਮਾਗ ਖਰਾਬ ਹੋ ਗਿਆ। ਉਹ ਘਰ ਵੀ ਨਾ ਬਹਿੰਦਾ, ਨਾ ਰਾਤ ਦੇਖਦਾ ਨਾ ਦਿਨ। ਇਕੱਲਾ ਬੋਲਦਾ ਰਹਿੰਦਾ, ਹੱਸਦਾ ਰਹਿੰਦਾ। ਹੁਣ ਤਾਂ ਉਹਨੂੰ ਸੰਭਾਲਣਾ ਵੀ ਔਖਾ ਹੋ ਗਿਆ ਸੀ। ਜਦ ਇਹ ਗੱਲ ਸੇਮ ਦੇ ਪਿੰਡ ਪਤਾ ਲੱਗੀ ਤਾਂ ਪਿੰਡ ਵਾਲੇ ਭਰਾਵਾਂ ਨੂੰ, ਜਿਨ੍ਹਾਂ ਕੋਲ ਭੀਚੀ ਸੀ, ਤਾਂ ਉਹਦੇ ਭਰਾ ਆ ਗਏ ਸੇਮ ਦੀ ਦੂਰ ਦੀ ਭੈਣ ਦੇ ਘਰ, ਜਿੱਥੇ ਉਹ ਦੋਨੇ ਭਰਾ ਰਹਿੰਦੇ ਸੀ। ਇਹਨਾਂ ਨੇ ਉਹਨਾਂ ਨੂੰ ਜਾ ਕੇ ਸਲਾਹ ਦਿੱਤੀ ਕਿ ਆਪਾਂ ਐਵੇਂ ਕਰਦੇ ਆਂ, ਸੇਮ ਨੂੰ ਮਾਰ ਕੇ ਰੇਲ ਦੀ ਲੀਹ ਤੋਂ ਸੁੱਟ ਦਿੰਦੇ ਆਂ। ਇੱਕ ਤਾਂ ਇਹਨੂੰ ਪਾਗਲ ਨੂੰ ਹੁਣ ਸੰਭਾਲਣਾ ਔਖਾ ਆਪਣੇ ਲਈ, ਦੂਜਾ ਆਪਾਂ ਇਹਨਾਂ ਦੀ ਅੱਧੀ-ਅੱਧੀ ਜ਼ਮੀਨ ਕਰ ਲਵਾਂਗੇ। ਕਿਸੇ ਨੂੰ ਕੁਝ ਪਤਾ ਨਹੀਂ ਲੱਗਣਾ, ਕਿਉਂਕਿ ਸਭ ਨੂੰ ਪਤਾ ਏ ਕਿ ਪਾਗਲ ਐ, ਟਿਕ ਕੇ ਨਹੀਂ ਕਿਤੇ ਬਹਿੰਦਾ। ਇਹ ਤਾਂ ਸਭ ਜਦ ਸੇਮ ਦੀ ਭੈਣ, ਜਿਹਦੇ ਕੋਲ ਉਹ ਰਹਿੰਦੇ ਸੀ, ਨੂੰ ਪਤਾ ਲੱਗਿਆ ਤਾਂ ਉਹ ਸੁੰਨ ਹੋ ਗਈ ਕਿ ਕੋਈ ਇੰਨਾ ਵੀ ਲਾਲਚੀ ਹੋ ਸਕਦਾ। ਉਹਨੇ ਆਪਣੇ ਘਰ ਵਾਲੇ ਨੂੰ ਮਨ੍ਹਾ ਕਰ ਦਿੱਤਾ ਕਿ ਅਸੀਂ ਇਹ ਜ਼ੁਲਮ ਨਹੀਂ ਕਰ ਸਕਦੇ। ਉਹਨਾਂ ਨੇ ਸੇਮ ਦਾ ਇਲਾਜ ਕਰਵਾਇਆ, ਸੇਮ 'ਚ ਵੀ ਸੁਧਾਰ ਹੋਣ ਲੱਗ ਪਿਆ। ਹੁਣ ਸਭ ਕੁਝ ਠੀਕ ਹੋਣ ਲੱਗ ਪਿਆ ਸੀ। ਪਰ ਹੁਣ ਸੇਮ ਦੀ ਸਭ ਤੋਂ ਵੱਡੀ ਭੈਣ, ਜਿਹਦਾ ਵਿਆਹ ਉਹਦੀ ਮਾਂ ਕਰਕੇ ਗਈ ਸੀ, ਉਹਦਾ ਘਰ ਵਾਲਾ ਉਹਨੂੰ ਬਹੁਤ ਤੰਗ ਕਰਨ ਲੱਗ ਪਿਆ। ਕੁੱਟਮਾਰ ਕਰਦਾ ਤੇ ਉਹਦੇ ਬਾਹਰ ਹੋਰ ਔਰਤਾਂ ਨਾਲ ਵੀ ਸੰਬੰਧ ਸੀ, ਜਿਸ ਕਰਕੇ ਉਹ ਹੁਣ ਇਹਨੂੰ ਆਪਣੇ ਘਰ ਨਹੀਂ ਸੀ ਰੱਖਣਾ ਚਾਹੁੰਦਾ। ਉਧਰ ਭੀਚੀ ਕੋਲੋਂ ਉਹਦੀਆਂ ਭਰਜਾਈਆਂ ਉਹਦੇ ਕੋਲੋਂ ਹੋਰ ਵੀ ਕੰਮ ਕਰਾਉਣ ਲੱਗ ਪਈਆਂ ਸੀ। ਇਹਦਾ ਕਾਰਨ ਸੀ ਕਿ ਉਹ ਆਪਣੇ ਭਰਾ ਨੂੰ ਚੋਰੀ ਮਿਲ ਕੇ ਆਈ ਸੀ। ਹੁਣ ਉਹਨੂੰ ਬਾਲਣ ਲੈਣ ਲਈ ਉਹਦੇ ਆਪਣੇ ਹੀ ਘਰ ਦੀ ਛੱਤ ਤੋਂ ਕੜੀਆਂ ਲਾਹ ਕੇ ਲਿਆਉਣ ਲਈ ਕਿਹਾ ਜਾਂਦਾ। ਭੀਚੀ ਨਾਲੇ ਰੋਈ ਜਾਂਦੀ ਸੀ, ਨਾਲੇ ਕੜੀਆਂ ਲਿਆਈ ਜਾਂਦੀ ਸੀ। ਉਹ ਸੋਚ ਰਹੀ ਸੀ ਕਿ ਉਹ ਤਾਂ ਆਪਣਾ ਹੀ ਘਰ ਢਾਈ ਜਾਂਦੀ ਹੈ।
ਕਾਫ਼ੀ ਸਮਾਨ ਉਹਨਾਂ ਨੇ ਆਪਣੇ ਘਰ ਢੋ ਲਿਆ ਸੀ। ਸਾਰੇ ਕੰਮ ਦੇ ਕਾਗਜ਼ ਪੱਤਰ ਭਾਬੀ ਨੇ ਕੱਢ ਲਏ ਸੀ ਮਾਂ ਦੀ ਸੰਦੂਕ ਵਿੱਚੋਂ ਤੇ ਉਹਨੂੰ ਅੱਗ ਲਗਾ ਦਿੱਤੀ ਸੀ। ਇਹ ਭੀਚੀ ਨੇ ਆਪਣੀ ਅੱਖੀਂ ਦੇਖਿਆ ਸੀ। ਉਹ ਸੋਚਦੀ ਸੀ ਕਿ ਜਦ ਵੀਰ ਆਊਗਾ, ਉਹਨੂੰ ਉਹ ਸਭ ਕੁਝ ਦੱਸੂਗੀ। ਭੀਚੀ ਦੀ ਪੂਰੀ ਕਹਾਣੀ ਸੁਣਨ ਲਈ ਕੱਲ੍ਹ ਭਾਗ ਜ਼ਰੂਰ ਸੁਣਨਾ ਜੀ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।